ਲੈ ਬਾਈ, ਪਹੁੰਚ ਗਏ ਬਾਈ ਕੋਲੇ। ਮੈਂ ਆਹ ਲੈ ਕੱਟੀ, ਆਹ ਅੱਗ ਲਾਈ ਸੀ ਬਾਈ ਇਹ ਕਿਸੇ ਜਾਨਵਰਾਂ ਨੂੰ ਇੱਥੇ। ਬਹੁਤ ਮਾੜਾ ਕੀਤਾ ਇਹਨਾਂ ਨੇ ਵੀ ਸਾਰੇ ਦੋ ਗਾਈਆਂ ਸੀ ਤੇ ਦੋਨੇ ਸੜ ਗਈਆਂ ਬਾਈ, ਅੱਗ ਲਾ ਕੇ। ਆਹ ਲੈ ਮੈਂ ਪਹੁੰਚ ਗਈ ਆ, ਆਹ ਬਾਈਆਂ ਦੇ ਘਰ ਆਏ ਸੀ। ਆਹ ਲੈ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਇੱਕ ਹੋਰ ਮੱਝ ਆਪਾਂ ਇਹ ਲੱਦੀ ਆ ਤੇ ਇਹ ਮੇਰਾ ਵੀਰ ਡਰਾਈਵਰ ਸਾਹਿਬ ਆ ਤੇ ਆ ਮੇਰਾ ਵੀਰ ਛੋਟਾ ਜਿਹੜਾ ਆਪਾਂ ਨੂੰ ਇਹਨੇ ਲੈ ਕੇ ਦਿੱਤੀ ਮੱਝ ਤੀਜੇ ਸੂਏ।
ਹਾਂਜੀ, ਤੀਜਾ ਸੂਆ ਸੂਈ ਹੈ ਜੀ।
ਤੇ ਪੰਜ ਕੁ ਦਿਨ ਸੂਈ ਨੂੰ ਹੋਏ ਤੇ ਬਾਰਾਂ ਤੁਸੀਂ ਆਪ ਚੋਇਆ?
ਬਾਰਾਂ ਲੀਟਰ ਦੁੱਧ ਆ ਜੀ। ਚੋਇਆ, ਦੋ ਡੰਗ ਚੋਇਆ ਜੀ, ਹਾਂ।
ਤੇ ਇਹ ਆਪਾਂ ਭੇਜਾਂਗੇ ਗੁਰਦਾਸਪੁਰ। ਉੱਥੇ ਇੱਕ ਨਿੱਕਾ ਕਿਸਾਨ ਆ ਤੇ ਉਹਦੇ ਕਿਸੇ ਨੇ ਬਾਹਰ ਸ਼ੈੱਡ ਨੂੰ ਅੱਗ ਲਾਤੀ, ਗਾਵਾਂ ਸੀਗੀਆਂ ਦੋ, ਸੂਣ ਵਾਲੀਆਂ ਮਰ ਗਈਆਂ ਉਹ, ਤੇ ਇਹ ਆਪਾਂ ਉੱਥੇ ਭੇਜਣੀ ਆ। ਮੈਂ ਫੇਰ ਦੱਸ ਦਵਾਂ ਵੀ ਇਹ ਮੇਰੇ ਵੱਲੋਂ ਕੁਛ ਨਹੀਂ ਇੱਥੇ ਹੈਗਾ ਤੇ ਮੇਰਾ ਇੱਕੋ ਵੀਰ ਆ, ਐਨ ਆਰ I ਭਰਾ, ਮੇਰਾ ਛੋਟਾ ਭਰਾ ਆ ਤੇ ਉਹਦੇ ਲਈ ਸੇਵਾ ਕੱਲਾ ਮੇਰਾ ਵੀਰ ਉਹ ਲੈ ਕੇ ਇਹ ਮੱਝ ਭੇਜਣ ਲੱਗਾ। ਤੇ ਧੰਨਵਾਦ ਮੇਰਾ ਉਸ ਵੀਰ ਦਾ। ਤੇ ਜਿਹੜੇ ਸੱਜਣ ਨੇ ਉਸ ਕਿਸਾਨ ਦੇ ਘਰੇ ਜਾਂ ਸ਼ੈੱਡ ਨੂੰ ਅੱਗ ਲਾਈ ਆ, ਪਰਮਾਤਮਾ ਨੂੰ ਸੁਮੱਤ ਬਖਸ਼ੇ, ਬਹੁਤ ਤਰੱਕੀਆਂ ਬਖਸ਼ੇ। ਪਰਮਾਤਮਾ ਆਪੇ ਜਾਣੀ ਜਾਣ, ਆਪਣੀ ਆਪਣੀ ਸੋਚ, ਆਪਣੀ ਆਪਣੀ ਮੱਤ। ਸੋ ਹੁਣ ਆਪਾਂ ਜਿਹੜੀ ਇਹ ਗਾਂ ਇਹ ਸੌਰੀ ਮੱਝ ਇਹ ਲੈ ਕੇ ਗੁਰਦਾਸਪੁਰ ਮੇਰਾ ਵੀਰ, ਇਹ ਮੇਰਾ ਵੀਰ ਲੈ ਕੇ ਚੱਲਿਆ।
ਡਰਾਈਵਰ ਸਾਹਿਬ ਸਾਡਾ।
ਧੰਨਵਾਦ ਦੋਸਤੋ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਹੁਤ ਬਹੁਤ ਮਿਹਰਬਾਨੀ ਮੇਰੇ ਜੋ ਤੁਸੀਂ ਸੇਵਾ ਕੀਤੀ ਹੈ ਮੇਰੇ ਬੱਚੇ ਇਹ ਆ ਗਏ।
ਬੱਚਿਆਂ ਵਾਸਤੇ।
ਕੋਈ ਨਹੀਂ, ਐਨ ਆਰ ਆਈ ਭਰਾ ਨੇ ਕੀਤੀ ਵੀ, ਅਸੀਂ ਨਹੀਂ ਕੋਈ ਕੀਤੀ। ਹਾਂਜੀ, ਸੁਖਵਿੰਦਰ ਸਿੰਘ, ਪੀਪੀ ਸੁਖਵਿੰਦਰ ਸਿੰਘ ਜੀ, ਉਹਨਾਂ ਨੇ ਤੁਹਾਡੀ ਬਾਂਹ ਫੜੀ ਆ। ਮਹਾਰਾਜ ਉਹ ਅੱਬ ਰੱਬ ਕਰਾਉਣ ਵਾਲਾ, ਆਪਾਂ ਕਰਾਉਣ ਵਾਲੇ ਮਦਦ, ਪਰ ਉਹ ਜਿਹੜੇ ਐਨ ਆਰ ਆਈ ਭਰਾ ਵਾ, ਬਹੁਤ ਧੰਨਵਾਦ ਹੈ ਜੀ।
ਉਹਨਾਂ ਦਾ ਧੰਨਵਾਦ। ਮੇਰੇ ਬੱਚਿਆਂ ਵਾਸਤੇ ਦੁੱਧ ਭੇਜਿਆ ਜਿੰਨਾ।
ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲੈਂਦੇ, ਆ ਲੈਂਦੇ। ਲਓ ਜੀ ਬਾਈ, ਇਹ ਮੱਝ ਪਹੁੰਚ ਗਈ ਬਾਈ ਕੋਲੇ। ਬਾਈ ਸੁਖਵਿੰਦਰ ਦਾ, ਪੀਪੀ ਦਾ ਬਹੁਤ ਧੰਨਵਾਦ ਜਿਹਨਾਂ ਬਾਈਆਂ ਨੇ ਬਾਂਹ ਫੜੀ ਹੈ ਜਿਨ੍ਹਾਂ ਦੀ ਇਹਨਾਂ ਦੀ।
ਹਾਂਜੀ ਹਾਂਜੀ।
ਤੇ ਬਹੁਤ ਧੰਨਵਾਦ ਜਿਹਨਾਂ ਬਾਈ ਐਨ ਆਰ ਆਈ ਨੇ ਜਿਹਨੇ ਸੇਵਾ ਕੀਤੀ ਇਹ।
ਗਰੀਬਾਂ ਦੀ।
ਹਾਂ, ਆ ਲਓ ਜੀ ਬਾਈ, ਇਹ ਮਾਤਾ ਦੇ ਝੋਲੀ ਪਾ ਦੇ ਬਣਾਏ। ਲੈ ਮਾਤਾ।
ਲੈ ਵੀਰੇ, ਭਲਾ ਹੋਵੇ ਵੀਰੇ।
ਹਾਂ।
ਮਹਾਰਾਜ ਮਹਾਰਾਜ ਵੀਰਾ, ਤੇਰੀ ਵੱਡੀ ਵੱਡੀ ਉਮਰ ਹੋਵੇ ਪੁੱਤ, ਤੇਰੀ ਵੱਡੀ ਵੱਡੀ ਉਮਰ ਹੋਵੇ, ਤੇਰਾ ਧੰਨਵਾਦ।
ਬੜਾ ਬੋਲਦੇ ਬਾਈ ਇਹਨਾਂ ਨੂੰ ਮਾਤਾ।
ਵੇਖੇ ਵੇਖੇ ਇੱਕ।
ਤੇਰੀ ਇਹ ਡਰਦੀ ਆ ਨਾ।
ਅਜੇ ਉਹ ਆਈ ਨਾ ਉੱਪਰੇ ਥਾਂ।
ਪਰੇ ਥਾਂ ਜੇ।
ਕਰਦਾ ਹੁੰਦਾ ਡੰਗਰ।
ਹਾਈ।
ਕੋਈ ਨੀ ਬਾਈ ਆਉਂਦੇ ਫਿਰ ਦੁਬਾਰਾ ਫੇਰ ਬਾਹਰ।
ਆਏ।
ਇੱਥੇ ਬੰਨ ਕੇ ਲਾਗੇ ਖਿਲਾਰ ਕੇ ਬਣਾ ਲਓ, ਬਹੁਤੀ ਗੱਲ ਆ।
ਆਏ ਵੀਰੇ, ਆਏ ਵੀਰੇ ਮੇਰਾ।
ਕੋਈ ਨੀ, ਮਹਾਰਾਜ ਤੰਦਰੁਸਤੀ ਬਖਸ਼ੇ ਮਾਤਾ। ਕੋਈ ਨੀ, ਉਹ ਵੀ ਜਿਹਨੇ ਅੱਗ ਲਾਈ ਆ ਜਾਂ ਕਿਵੇਂ ਵੀ ਆ, ਤੇ ਉਹ ਕੋਈ ਨੀ, ਮਹਾਰਾਜ ਉਹਨਾਂ ਦਾ।